ਦੋ ਪੱਠਾਂ ਨੇ? ਲੈ ਦਿਖਾ ਕਿਹੜੀ ਹੈ ਫਿਰ ਤਾਂ। ਦੋ ਪੱਠਾਂ ਵਾਲੀ ਓ ਲੈਣੀ ਅਸੀਂ। ਮੇਮਣੀਆਂ ਤਕੜੀਆਂ ਹੋ ਜਾਣਗੀਆਂ ਹੌਲੀ ਹੌਲੀ। ਕਿਉਂ ਜੀ?
ਹਾਂ, ਦੋਵੇਂ ਮੇਮਣੀਆਂ ਆਓ।
ਪੱਠਾਂ ਕਰੀ ਲਵੇ ਲਾਈ ਵੀ ਲੈਂਦੀ ਹੈ।
ਲੈਂਦੀ ਹੈ ਯਾਰ, ਬਾਹਰ ਰਾਜੂ ਇਹ ਗੱਲ ਥੋੜਾ ਯਾਰ।
ਆ ਪਰਾਂ ਕਰ ਬੱਕਰੀ।
ਇਹ ਜੀ ਗੱਲ ਥੋੜਾ ਆ ਗਈ।
ਨਹੀਂ ਐ ਬਾਈ, ਲੈਂਦੀ ਹੋਵੇ ਬੱਚੇ।
ਇਹੋ ਜੀ ਗੱਲ ਨਹੀਂ ਕੋਈ।
ਠੀਕ ਹੈ, ਲੈਂਦੀ ਹੈ। ਸਾਰਾ ਕੁਝ ਚੈੱਕ ਕਰਾਂਗੇ ਜਦ ਆਪਾਂ ਦਵਾਵਾਂਗੇ ਆਪਣੀ ਜ਼ਿੰਮੇਵਾਰੀ ਤੇ। ਗਲਤ ਕੰਮ ਨਹੀਂ ਕਰਨਾ। ਕਿਉਂ ਜੀ? ਬੱਕਰੀ ਭਾਈ ਮੈਨੂੰ ਤਾਂ ਕੁੜੀ ਠੀਕ ਲੱਗਦੀ ਹੈ ਇਹ। ਠੀਕ ਹੈ। ਅੱਛਾ ਬਾਈ, ਠੀਕ ਹੈ। ਕੈ ਰੁਪਈਆਂ ਦੀ ਆ ਮੇਵੀ?
ਮੰਗਦਾ 22,000 ਰੁਪਈਆ ਦਾ।
ਕੋਈ ਹਿਸਾਬ ਨਾ ਕਰ ਲੈ।
ਯਾਰ ਦੱਸ ਤਾਂ ਪੱਠਾ ਹੈ ਹੀ ਬਸ ਫਿਰ ਨਹੀਂ ਯਾਦ ਰੱਖਣ ਕਿਹੜੀ ਗੱਲ ਆ ਕੋਈ।
ਰਿਸ਼ਤੇਦਾਰ ਵੀ ਬਾਬੇ ਦੇ ਨੇ ਇਹ ਕੁੜੀ। ਤੇ ਮੇਰੀ ਵੀ ਅਜੇ ਬੋਣੀ ਨਹੀਂ ਹੋਈ, ਮੈਂ ਤੜਕੇ ਦਾ ਆਇਆ ਹਾਂ ਸਭ ਤੋਂ ਪਹਿਲਾਂ।
ਠੀਕ ਆ ਜੀ।
ਵਿੱਚ ਦਲਾਲਾਂ ਨੇ ਬੋਣੀਆਂ ਵੀ ਕਰ ਲੀਆਂ।
ਠੀਕ ਆ ਜੀ।
ਆਪਦੀ ਬੋਣੀ ਨੂੰ ਹਰੇਕ ਮਰਦਾ ਹੈ।
ਬਾਕੀ ਦਾ ਮੇਮਣੇ ਵਿੱਚ ਪੂਰੇ ਨਾ ਆਈ ਨਹੀਂ ਘੱਟੜ ਜਰਾ ਹਾਂ, ਦਾਣਾ ਪੱਤਾ ਕੋਈ ਆਈ ਨਹੀਂ।
ਜਿਵੇਂ ਉਹਨੇ ਖਾਂਦੇ ਪੀਂਦੇ ਆ, ਪੱਤੇ ਪੁੱਤੇ ਤਕੜੇ ਆ। ਮੇਮਣੀਆਂ ਤਾਂ ਭਾਈ ਦੋ ਨੇ, ਤਿੰਨ ਨਗ ਬਣਦੇ ਨੇ ਆਪਣੀ। ਤੁਸੀਂ ਮੇਰੇ ਮਾੜੀ ਜਿਹੀ ਵੇਚਦੀ ਚੱਪ ਕੇ ਚੈੱਕ ਕਰਦਾ ਮੈਂ।
ਕਰ ਲੈ, ਕਰ ਲੈ, ਚੈੱਕ ਕਰ ਲਓ, ਕਰ ਲੈ। ਕਰ ਲੈ, ਚੈੱਕ ਕਰ ਲੈ, ਦੰਦ ਪੱਟ ਕੇ ਦੇਖ ਲਾ।
ਕਿੱਧਰ ਗਈ ਉਹ?
ਉਹ ਬਾਕੀ ਉਹ
ਫੜੀ।
ਲਿਖਾਈ ਕਰਵਾ ਦੀ।
ਉਥੋਂ
ਤੂੰ ਗੰਢ ਕੱਪੜਾ ਦੇਖ ਲਾ, ਸਾਰਾ ਕੁਝ ਧਾਰਾ ਮਾਰ ਕੇ ਦੇਖ ਲਾ, ਕਿਹੜੀ ਗੱਲ ਹੈ।
ਪਰਾਂ ਕਰੀ। ਅੱਠ ਲੋਟ ਹੈ ਭਾਈ, ਕੋਈ ਗੱਠ ਨਹੀਂ, ਮੋਟੇ ਥਣਾਂ ਦੀ ਹੈ।
ਦੰਦ ਵੀ ਚੈੱਕ ਕਰ ਲੈ, ਕਰਨਾ ਕਿਹੜੀ ਗੱਲ ਹੈ, ਇਹੀ ਗੱਲ ਨਹੀਂ। ਹੁਣ ਥੱਲੀ ਮਾਰ ਲਾ ਜੇ ਸਾਡੇ ਕੋਲ। ਹਾਂ।
ਇਹ ਭਾਈ ਮਹੀਨੇ ਸਵਾ ਮਹੀਨੇ ਦੇ ਹੋ ਗਏ ਹੋਣੇ।
ਹਾਂ, ਹੈਗੇ ਇਹਨਾਂ ਦੇ ਰਾਜੂ ਭਾਈ ਹੈਗੇ, ਕੱਪੜ ਦਾ ਕੀ ਫਾਇਦਾ ਬਾਈ।
ਵੇਚਤੀ?
ਹਾਂ।
ਕਿੰਨੇ ਦੀ?
ਲੈ ਕੇ ਆ।
ਚਲੋ ਸਾਈ ਕੱਢੋ ਭਾਈ ਜੇ ਪਸੰਦ ਹੈ।
ਹੈ।
ਤਿੰਨ ਨਗ ਬਣਦੇ ਨੇ ਆਪਣੇ, ਤਕੜੀਆਂ ਮੇਮਣੀਆਂ ਨੇ। ਲੈ ਆ ਜਾ ਭਾਈ ਮੇਵੀਆ।
ਲਿਆਓ ਜੀ।
ਇਹਨਾਂ ਨੇ ਦੋ ਚਾਰ ਬੱਕਰੀਆਂ ਲੈਣੀਆਂ ਨੇ।
ਠੀਕ ਆ, ਠੀਕ ਆ ਬਾਈ।
ਪਹਿਲੀ ਮੰਡੀ ਵੀ ਮੈਂ ਦਵਾਈਆਂ ਨੇ, ਆਪਣੇ ਗਾਹਕ ਨੇ।
ਨਾ ਕੋਈ ਨਾ। ਨਾ ਠੀਕ ਆ ਬਾਈ।
ਪਸੰਦ ਹੈ ਭਾਈ, ਫਿਰ ਤਾਂ ਮੈਂ ਕੋਈ ਛੇੜਾ ਛੇੜਾ। 17,000 ਰੁਪਏ ਦਾ।
ਨਹੀਂ ਰਾਜੂ, 17 17 ਦੀ ਲੈ ਜਾ ਬਾਈ ਯਾਰ। ਨਾ ਯਾਰ, ਬਾਈ ਨੂੰ ਮਾਰ ਪਵੇ, ਇਹਨਾਂ ਨੂੰ ਪਵੇ, ਕਿਹੜੀ ਗੱਲ ਨਾ ਆਪਾਂ ਨੂੰ ਪਵੇ, ਕਿਹੜੀ ਗੱਲ ਆ। ਅੱਜ 10,000 ਦੇ ਬੱਚੇ ਹੀ ਨਹੀਂ ਤਾਂ ਤੂੰ ਆਪ ਲਾ ਲਾ ਵੀਰੇ ਯਾਰ।
ਘਰੇ ਹੀ ਰੱਖਣੀ ਆ।
ਹਾਂ।
ਵੀਰੇ ਮੈਂ ਤਾਂ ਤੇਥੋਂ ਦੇਖ ਦਲਾਲੀ ਲੈਣੀ ਹੈ, 500 ਰੁਪਿਆ ਕਹਿ ਕੇ ਲੈਣੀ ਹੈ, ਉਹਨਾਂ ਤੋਂ ਵੀ ਲੈਣੀ ਹੈ, ਫਿਰ ਰੋਟੀ ਬਣ ਜੂ ਮੇਰੀ।
ਨਾ ਉਹ ਤਾਂ ਠੀਕ ਆ ਬਾਈ, ਠੀਕ ਆ। ਨਾ ਨਾ, ਠੀਕ ਆ ਉਹ ਤਾਂ ਗੱਲ ਹਾਂ। ਠੀਕ ਆ ਬਾਈ।
ਹੋਰ ਫਿਰ ਦੇਣੀ ਕਿੱਥੇ ਹੈ?
ਜਮਾ ਜਾਇਜ਼ ਜੀ।
ਹਾਂ।
21,000 ਦੀ ਹੱਡ ਪਰਾਂ ਯਾਰ ਬਾਈ ਹੋਈ। ਚੱਕ ਹੁਣ ਲੈ ਜਾ।
19 ਦੀ ਨਹੀਂ ਦਿੰਦਾ।
ਮੈਂ ਤੈਨੂੰ ਜਾਇਜ਼ ਹੀ ਕਰ ਰਾਜੂ ਯਾਰ ਹੁਣ ਬਾਈ ਜਮੇ। ਹੋਰ 500 ਘੱਟ ਦੇ ਜਾ ਬਸ।
ਕਿਉਂ ਬਾਈ, ਕਰੀਏ ਗੁੱਸਾ ਹੈ?
ਚੱਕ ਹੁਣ ਤਾਂ ਲੈ ਜਾਣੇ ਬੋਣੀ।
ਨਹੀਂ ਬਾਈ, ਤੇਰੀ ਰਾਏ ਨਾਲ ਚੱਲਣਾ ਹੈ। ਬੱਕਰੀ 20,000 ਦੀ ਬਣੂਗੀ ਇਹ। ਫਿਰ ਤਾਂ ਮੈਂ ਇਹਨੂੰ ਤਾਂ ਸਾਈ ਦੇਵਾਂ ਜੇ ਮੰਨੂ ਵਾਲਾ। ਜੇ ਤੁਹਾਨੂੰ ਨਹੀਂ ਪੁੱਗਦੀ, ਕੋਈ ਧੱਕਾ ਨਹੀਂ। ਤਿੰਨ ਨਗ ਨੇ, ਮੇਮਨੀਆਂ ਤਕੜੀਆਂ ਨੇ ਥੱਲੇ। ਹੈਂ ਜੀ, ਹੈਂ? ਲੈ ਆਓ ਭਾਈ, ਕੁੜੀ ਦਾ ਮਾਨ ਰੱਖ, ਤੇਰੇ ਤਾਂ 19 ਪੱਲੇ ਪਊ, 19.5 ਦੀ ਹੋ ਗਈ। ਚੱਕ ਛੱਡ, ਕੁੜੀ ਨੇ ਕਹਿਤਾ। ਆ ਦਿਖਾ ਬੱਕਰੀ ਫੜ ਕੇ ਮੜੀ ਆਪਾਂ ਵੀਡੀਓ 'ਚ।
ਨਾ ਨਾ, ਦੇਖ ਲੈ ਦੁਬਾਰੇ ਦੇਖ ਲਓ, ਕੋਈ ਗੱਲ ਨਹੀਂ ਹੈ ਜੀ, ਗੱਲ ਨਹੀਂ ਹੋਈ। ਫੜ ਲੈਣਾ।
ਆ ਬੱਕਰੀ ਲਿਆ ਫੜ ਕੇ ਆਖਦੀ। ਚੱਲ ਤੇਰੇ ਐਵੇਂ ਹੀ ਸਿਆਣਾ ਬੰਦਾ ਤੂੰ, ਧੋਖਾ ਨਹੀਂ ਕਰਦਾ। ਦੇਖਿਆ ਮੈਂ ਕਈ ਮੰਡੀਆਂ 'ਚ, ਰੋਜ਼ ਦਾ ਵਪਾਰੀ ਇਹ ਨਹੀਂ ਧੋਖਾ ਕਰਦਾ ਹੁੰਦਾ।
ਲੈ ਜੀ, ਨਹੀਂ ਨਹੀਂ, ਇਹੋ ਜੀ ਗੱਲ ਰਾਜੂ। ਦੇਖ ਲਓ, ਬੱਚੇ ਲੈ ਮੈਂ।
ਲਓ ਜੀ, ਆਹ ਬੱਕਰੀ ਦਾ ਸੌਦਾ ਹੋਇਆ 19,500 ਦਾ ਤੇ ਆਹ ਬਾਈ ਤੋਂ ਲਈ ਹੈ। ਕਿਹੜਾ ਪਿੰਡ ਆੜੀ ਤੇਰਾ? ਰੂੜੇ ਕੀ। ਰੂੜੇ ਕੀ ਤੋਂ। ਬਸ ਬਣ ਗਈ ਭਾਈ ਵੀਡੀਓ ਦਾ, ਤੈਨੂੰ ਨਹੀਂ ਵਿੱਚ ਲੈਂਦੇ, ਕੋਈ ਗੱਲ ਨਹੀਂ। ਭਾਈ ਮਨਜ਼ੂਰ ਹੈ ਤੈਨੂੰ?
ਹਾਂ ਜੀ ਹਾਂ।
19.5 ਦੀ ਲਈ ਹੈ।
ਹਾਂ ਜੀ।
ਹਾਂ, ਜਾਂ ਮੇਮਣੀਆਂ ਦੋਏ। ਚੱਲ ਚੱਕ ਲਾਂਗੇ, ਐ ਕਰੀ ਫਿਰ ਨਾ ਦੇ ਇਹਨੂੰ ਉਰੀ ਖਾ ਲਾਂ ਦੇ ਪੱਤੇ, ਅਸੀਂ ਗੇੜਾ ਕੱਢ ਲਈਏ।
ਕੋਈ ਨਾ, ਕੋਈ ਨਾ। ਕੋਈ ਨਾ, ਕੋਈ ਨਾ।
ਪੈਸੇ ਦਿਓ ਬਾਈ, ਕੁੜੀਏ ਪੈਸੇ ਦੇ ਬਾਈ, ਗਿਣ ਲਾਨੇ ਆ।
ਆਹ ਲੈ 500 ਵਿੱਚ ਪਾ ਲਾ ਰਾਜੂ ਬਰਾ।
500 ਦਾ ਲੋਟ ਤੇਰੇ ਚ ਆ ਗਿਆ।
ਆ ਸਾਈ ਆ ਵਿੱਚ ਪਾ ਲਾ ਉਹਦਾ। ਗੱਬਣ ਦਾ ਨੇ ਬੱਕਾ ਦੇਣਾ ਤੇ ਵੀ ਹੈਗੀਆਂ ਹੋਰ।
ਚਲੋ ਦਿਖਾ ਦਾਂਗੇ ਆਪਾਂ, ਕੋਈ ਗੱਲ ਨਹੀਂ।
ਹਾਂ, ਦੇਖ ਲਓ। ਹਾਂ, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, ਸਾਢੇ
19.5 ਪੂਰੀ ਨੇ ਬਾਈ, ਗਿਣ ਕੇ ਦਿੱਤੇ ਨੇ ਤਾਂ ਇਧਰੋਂ।
ਨਾ ਨਾ
ਦੁਬਾਰਾ ਗਿਣਦਾ ਨਹੀਂ।
ਨਾ ਦੇ।
ਇਹਨੂੰ
ਨਹੀਂ, ਠੀਕ ਆ, ਮੈਨੂੰ ਪਤਾ 500 ਕੱਢਿਆ, ਮੈਂ 20 ਹੀ ਲਿਆ ਸੀ।
ਨਹੀਂ ਬਾਈ, ਦੁਬਾਰਾ ਗਿਣਦਾ ਨੇ ਆਪਾਂ, ਕਿਉਂ ਜੀ ਧੋਖਾ ਵੀ ਹੋ ਸਕਦਾ ਹੈ।
ਨਾ ਦੇਖ ਲਓ।
ਗਲਤ ਕੰਮ ਨਹੀਂ ਕਰਦੇ ਕਿਸੇ ਨਾਲ।
2, 3, 4, 5, 6, 7, 8, 9, 10, 11, 12, 13, 14, 15, 16, 17, 18, 19, 19.5।
ਲੈ ਭਾਈ 19.5।